ਮੇਰੇ ਪੁੱਤ ਦਾ ਨਾਮ ਫਤਿਹਵੀਰ ਸੀ, ਫਤਿਹ। ਮੇਰਾ ਪੁੱਤ ਮੈਨੂੰ ਫਤਿਹ ਵੀ ਬੁਲਾਉਂਦਾ ਸੀ। ਅੰਮ੍ਰਿਤ ਵੇਲੇ ਬਾਬਿਆਂ ਨੇ ਮੇਰੀ ਜੋਤ ਬੁਝਾਤੀ, ਮੈਂ ਉਹਦੀ ਜੋਤ ਲਾਉਂਦੀ, ਉਹਨੇ ਮੇਰੀ ਜੋਤ ਬੁਝਾਤੀ।
ਬਲਬ ਜਗਾਇਆ ਤੇ ਸਾਢੇ ਪੰਜ ਛੇ ਫੁੱਟ ਦਾ ਸੱਪ ਖਾ ਗਿਆ ਮੇਰੇ ਪੁੱਤ ਨੂੰ।
ਮੇਰਾ ਫਤਿਹ ਲੈ ਤੇ ਮੇਰਾ ਫਤਿਹ ਇੰਨਾ ਹੀ ਸੋਹਣਾ ਲੱਗਦਾ ਸੀ ਉਹਨਾਂ ਨੂੰ।
ਦਸ ਦਸ ਗਿਆਰਾਂ ਮਹੀਨਿਆਂ ਦਾ ਵੀ ਨਹੀਂ ਹੋਇਆ ਸੀ, ਦਸ ਮਹੀਨਿਆਂ ਦਾ ਸੀ। ਸਾਡੇ ਪੁੱਤ ਨੂੰ ਜਦੋਂ ਖਾ ਲਿਆ, ਡੰਗ ਮਾਰਿਆ, ਉਦੋਂ ਹੀ ਦਿਖਿਆ ਸਾਨੂੰ ਤਾਂ, ਉਦੋਂ ਹੀ ਦੇਖਿਆ ਜੀ, ਉਦੋਂ ਹੀ ਪਤਾ ਲੱਗਾ। ਜ਼ਹਿਰੀਲਾ ਸੀਗਾ ਜੀ ਸੱਪ। ਪੰਦਰਾਂ ਵੀਹ ਮਿੰਟ 'ਚ ਮੇਰੇ ਪੁੱਤ ਦੇ ਮੂੰਹ ਚੋਂ ਝੱਗ ਨਿਕਲਣ ਲੱਗ ਗਈ। ਅਸੀਂ ਹਸਪੀਟਲ ਲੈ ਕੇ ਤਾਂ ਗਏ, ਪਰ ਬਚਾ ਨਹੀਂ ਸਕੇ ਆਪਦੇ ਪੁੱਤ ਨੂੰ।
ਸਾਫ ਸਫਾਈ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹੀ ਮੇਨ ਕਾਰਨ ਮੰਨਿਆ ਜਾ ਰਿਹਾ ਹੈਗਾ ਵੀ ਬਰੋਟਾ ਰੋਡ ਤੇ।
ਨਗਰ ਨਿਗਮ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਜੀ। ਅੱਜ ਤਾਂ ਸਾਡਾ ਪੁੱਤ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਨਾ ਜਾਵੇ।
ਭਾਜੀ, ਕਿਵੇਂ ਕਿਵੇਂ ਪਤਾ ਲੱਗਾ ਵੀ ਕਿਵੇਂ ਸੱਪ ਆਇਆ ਸੀ, ਕਿੱਥੋਂ ਆਇਆ ਸੀ?
ਵੀਰੇ, ਕੁਝ ਨਹੀਂ, ਅਸੀਂ ਤਾਂ ਸੁੱਤੇ ਪਏ ਸੀਗੇ। ਸਾਨੂੰ ਮੇਰੇ ਪੁੱਤ ਨੇ ਤਿੰਨ ਵਜੇ ਚੀਕ ਮਾਰੀ। ਉਹਦੀ ਮੰਮੀ ਨਾਲ ਸੁੱਤੀ, ਮੈਂ ਉੱਪਰ ਸੁੱਤਾ ਸੀਗਾ ਬੈੱਡ ਤੇ। ਉਹਨੇ ਚੀਕ ਮਾਰੀ, ਉਹਦੀ ਮੰਮੀ ਨੇ ਭੱਜ ਕੇ ਵੇਖਿਆ ਤੇ ਕਹਿੰਦੀ ਸੱਪ। ਉਹਦੇ ਮਾੜੇ ਬਾਂਹ ਤੇ ਵੀ ਲਪੇਟਿਆ ਹੋਇਆ ਸੀ। ਕਹਿੰਦੀ ਸੱਪ। ਮੈਂ ਉੱਤੇ ਅੱਖਾਂ ਖੋਲੀਆਂ, ਮੇਰੇ ਸਾਹਮਣੇ ਵੀ ਸੱਪ ਹੀ ਪਿਆ ਜੀ। ਅਸੀਂ ਬਲਬ ਜਗਾਇਆ ਤੇ ਸਾਢੇ ਪੰਜ ਛੇ ਫੁੱਟ ਦਾ ਸੱਪ ਖਾ ਗਿਆ ਮੇਰੇ ਪੁੱਤ ਨੂੰ, ਖਾ ਗਿਆ ਮੇਰੇ ਪੁੱਤ ਨੂੰ। ਅਜੇ ਤਾਂ ਦਸ ਗਿਆਰਾਂ ਮਹੀਨਿਆਂ ਦਾ ਵੀ ਨਹੀਂ ਹੋਇਆ ਸੀ, ਦਸ ਮਹੀਨਿਆਂ ਦਾ ਸੀ।
ਦਸ ਮਹੀਨੇ ਦਾ ਸੀਗਾ ਬੱਚਾ?
ਇਹ ਸਾਢੇ ਦਸ ਮਹੀਨਿਆਂ ਦਾ ਸੀ, ਗਿਆਰਾਂ।
ਮੁੰਡਾ ਸੀਗਾ ਜੀ?
ਇਹ ਮੁੰਡਾ ਸੀਗਾ ਜੀ। ਆਏ ਵੇ ਰੱਬਾ,
ਇਹ ਕਿੱਥੋਂ ਕਿੱਥੋਂ ਆਇਆ ਸੀਗਾ? ਲੱਗਿਆ ਕੋਈ ਪਤਾ ਵੀ ਸੱਪ ਕਿੱਧਰੋਂ ਆਇਆ ਸੀਗਾ?
ਸਾਨੂੰ ਨਹੀਂ ਪਤਾ ਜੀ, ਆ ਝਾੜੀਆਂ ਝੂੜੀਆਂ ਚੋਂ ਹੀ ਆਇਆ ਜੀ, ਸਾਨੂੰ ਨਹੀਂ ਪਤਾ।
ਵੀ ਝਾੜ ਝੂੜ?
ਅਸੀਂ ਤੇ ਵੇਖਿਆ ਜੀ ਅੰਦਰ ਵੜਦਾ। ਸਾਡੇ ਪੁੱਤ ਨੂੰ ਜਦੋਂ ਖਾ ਲਿਆ, ਡੰਗ ਮਾਰਿਆ, ਉਦੋਂ ਹੀ ਦਿਖਿਆ ਸਾਨੂੰ ਤਾਂ, ਉਦੋਂ ਹੀ ਦੇਖਿਆ ਜੀ, ਉਦੋਂ ਹੀ ਪਤਾ ਲੱਗਾ।
ਹੂੰ।
ਹਾਏ ਰੱਬਾ, ਜੇ ਅਸੀਂ ਵੇਖਿਆ ਹੁੰਦਾ ਤੇ ਪਹਿਲਾਂ ਨਾ ਇੱਲਾ ਕਰਦੇ ਆਪਦਾ, ਆਪਦੇ ਪੁੱਤ ਨੂੰ ਬਚਾਉਂਦੇ ਆ, ਇਹ ਸੱਪ ਨੂੰ ਫੜਦੇ।
ਕਿੰਨੇ ਵਜੇ ਦਾ ਮਾਮਲਾ ਸੀਗਾ ਇਹ?
ਇਹ ਤਿੰਨ ਵਜੇ ਲੜਿਆ ਜੀ, ਤਿੰਨ ਵਜੇ, ਅੱਜ ਤੜਕੇ ਤਿੰਨ ਵਜੇ ਅੱਜ।
ਸਵੇਰੇ? ਹੂੰ। ਸੱਪ ਨੇ ਲਪੇਟ ਰੱਖਿਆ ਸੀਗਾ ਬੱਚੇ ਨੂੰ?
ਨਹੀਂ ਜੀ ਨਹੀਂ, ਡੰਗ ਮਾਰ ਕੇ ਸਾਈਡ ਤੇ ਹੋ ਗਿਆ ਸੀਗਾ। ਉਹਦੇ ਮਾਂ ਦੀ ਬਾਂਹ ਤੇ, ਮਾਂ ਦੇ ਉੱਤੋਂ ਦੀ ਚੜ੍ਹ ਕੇ ਗਿਆ ਵਾ, ਪੁੱਤ ਨੂੰ ਡੰਗਿਆ।
ਹੂੰ।
ਮਾਂ ਪਹਿਲਾਂ ਸੀ, ਪੁੱਤ ਅੱਗੇ ਪਿਆ ਸੀਗਾ। ਮਾਂ ਦੇ ਉੱਤੋਂ ਚੜ੍ਹ ਕੇ ਜਾ ਕੇ ਪੁੱਤ ਨੂੰ ਡੰਗਿਆ। ਪੁੱਤ ਨੇ ਪਤਾ ਨਹੀਂ ਕੀ ਕਰਮ ਕੀਤਾ ਸੀ ਮੇਰੇ ਪੁੱਤ ਨੇ।
ਉਹ ਇਕੱਠੇ ਹੀ ਪਏ ਸੀਗੇ ਬੱਚੇ ਦੇ ਮਾਪਿਓ ਤੇ?
ਦੋਵੇਂ ਇਕੱਠੇ ਪਏ ਸੀਗੇ ਜੀ, ਇਕੱਠੇ ਪਏ ਸੀ। ਮੈਂ ਉੱਪਰ ਥੋੜ੍ਹਾ ਜਿਹਾ ਪਿਆ ਸੀ, ਉਹ ਦੋਨੇ ਮੇਰੇ ਨਾਲ ਹੀ ਥੱਲੇ ਪਏ ਸੀਗੇ।
ਹੂੰ।
ਹਾਥੀ
ਸਿਰਫ ਬੱਚੇ ਨੂੰ ਹੀ ਡੰਗ ਮਾਰਿਆ ਵੀ ਹੋਰ ਕਿਸੇ ਨੂੰ ਵੀ ਤਾਂ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਜੀ, ਬੱਚੇ ਨੂੰ ਵੀ ਡੰਗ ਮਾਰਿਆ, ਸਾਡੇ ਨੂੰ ਬੱਚੇ ਨੂੰ ਵੀ ਡੰਗ ਮਾਰਿਆ। ਜ਼ਹਿਰੀਲਾ ਸੀਗਾ ਜੀ ਸੱਪ, ਪੰਦਰਾਂ ਵੀਹ ਮਿੰਟ 'ਚ ਮੇਰੇ ਪੁੱਤ ਦੇ ਮੂੰਹ ਚੋਂ ਝੱਗ ਨਿਕਲਣ ਲੱਗ ਗਈ। ਅਸੀਂ ਹਸਪੀਟਲ ਲੈ ਕੇ ਤਾਂ ਗਏ ਪਰ ਬਚਾ ਨਹੀਂ ਸਕੇ ਆਪਦੇ ਪੁੱਤ ਨੂੰ।
ਕਿਹੜੇ ਹਸਪਤਾਲ ਲੈ ਕੇ ਗਏ ਸੀ?
ਸਿਵਲ ਹਸਪੀਟਲ ਲੈ ਕੇ ਗਏ ਸੀਗੇ ਜੀ। ਸਿਵਲ 'ਚ ਉਹਨਾਂ ਨੇ ਡੇਢ ਕੁ ਘੰਟਾ ਰੱਖਿਆ, ਟਰੀਟਮੈਂਟ ਕਰਕੇ ਉਹਨਾਂ ਨੇ ਉੱਤੇ ਜਦੋਂ ਜ਼ਿਆਦਾ ਕ੍ਰਿਟੀਕਲ ਕੰਡੀਸ਼ਨ ਹੋ ਗਈ, ਉਹਨਾਂ ਨੇ ਉੱਤੇ ਰੈਫਰ ਕਰਤਾ ਸੀ ਐਨ ਸੀ। ਪਰ ਰਸਤੇ 'ਚ ਹੀ ਸਾਨੂੰ ਪਤਾ ਲੱਗ ਗਿਆ ਸੀ ਹੈ ਨਹੀਂ ਗਾ ਸਾਡਾ ਪੁੱਤ, ਹੈ ਨਹੀਂ ਗਾ।
ਹੂੰ ਤੇ ਹੁਣ ਬੋਡੀ ਲੈ ਆਏ ਹੋ ਤੁਸੀਂ ਉੱਧਰੋਂ?
ਹਾਂਜੀ, ਲੈ ਆਂਦੀ ਆ ਜੀ, ਲੈ ਆਂਦੀ ਆ।
ਜਿਵੇਂ ਤੁਹਾਡੇ ਨਾਲ ਵੀ ਝਾੜ ਚੁੰਗਰ ਹੈਗੇ ਆ, ਵੀ ਇਸ ਤਰ੍ਹਾਂ ਪਿੱਛੇ ਨਹਿਰ ਵੀ ਪੈਂਦੀ ਹੈ, ਵੀ ਲੱਗਦਾ ਨਹੀਂ ਕਿ ਇੱਥੇ ਬਹੁਤ ਸਾਰੇ ਹਾਦਸੇ ਵੀ ਹੁੰਦੇ ਹੋਣਗੇ?
ਆਏ ਨਹਿਰ ਤੋਂ ਤੇ ਬਹੁਤ ਉੱਥੇ ਰਹਿੰਦੇ ਆ ਜੀ, ਨਹਿਰ 'ਤੇ ਤਾਂ ਬਹੁਤ ਸੱਪ ਫਿਰਦੇ ਰਹਿੰਦੇ ਆ ਜੀ। ਅਜੇ ਤਾਂ ਮੈਂ ਤਾਂ ਦਸ ਪੰਦਰਾਂ ਦਿਨ ਪਹਿਲਾਂ ਹੀ ਦੇਖਿਆ, ਬੜਾ ਵੱਡਾ ਸੱਪ ਸੀ ਇਹ ਵੀ, ਸਾਢੇ ਪੰਜ ਛੇ ਫੁੱਟ ਦਾ ਸੱਪ ਮੇਰੇ ਦਸ ਮਹੀਨਿਆਂ ਦੇ ਪੁੱਤ ਨੂੰ ਖਾ ਗਿਆ, ਮੇਰਾ ਦਸ ਮਹੀਨਿਆਂ ਦਾ ਪੁੱਤ।
ਹੂੰ ਅੰਕਲ ਜੀ, ਕਿਵੇਂ ਹੋਇਆ ਸੀ ਕੁਛ ਪਤਾ ਸੀਗਾ ਤੇਰੇ ਕਿਵੇਂ ਹੋਇਆ ਸੀਗਾ?
ਆਏ ਪੰਦਰਾਂ ਵੀਹ ਮਿੰਟ ਹੀ ਲੱਗੇ ਆ। ਉੱਚਾ ਬੰਦਾ।
ਤੁਹਾਨੂੰ ਨਹੀਂ ਪਤਾ, ਸਾਨੂੰ ਤਾਂ ਸਵੇਰੇ ਅਸੀਂ ਦੁੱਧ ਲੈਂਦੇ ਹਾਂ। ਦੁੱਧ ਲੈਣ ਗਏ ਤਾਂ ਸਵੇਰੇ ਪਤਾ ਲੱਗਿਆ ਵੀ ਇੱਦਾਂ ਕਰਕੇ ਵੀ ਬੱਚਾ ਛੋਟਾ ਤੇ ਪਏ ਸਵੇਰੇ ਵੀ ਸੱਪ ਨੇ ਡੰਗ ਮਾਰਿਆ।
ਆਏ ਆਏ
ਹੂੰ
ਡੰਗ ਮਾਰਿਆ ਅਤੇ ਮੈਂ ਉਹਨੂੰ ਬੰਦੇ ਨੂੰ ਪੁੱਛਿਆ ਵੀ ਹੋਸਪਿਟਲ
ਹੂੰ
ਆਏ ਰੱਬਾ ਮੇਰਿਆ,
ਲੈ ਕੇ ਗਏ ਆ, ਯਾਨੀ ਪੂਰਾ ਪਤਾ ਨਹੀਂ ਲੱਗਿਆ।
ਹੂੰ
ਬਾਅਦ ਦੇ ਵਿੱਚ ਸਾਨੂੰ ਪਤਾ ਲੱਗਿਆ ਇਹ ਗੱਲਬਾਤ ਦਾ ਵੀ ਬੱਚੇ ਦੇ ਡੰਗ ਮਾਰਨ ਕਰਕੇ ਗਿਆਰਾਂ ਕੁ ਮਹੀਨਿਆਂ ਦਾ ਬੱਚਾ ਉਹ ਪੂਰਾ ਹੋ ਗਿਆ
ਆਏ ਫਤਿਹ ਆ ਜਾ ਮੇਰਿਆ ਪੁੱਤਾ, ਆ ਜਾ ਮੇਰੇ ਕੋਲ।
ਹੂੰ
ਸੱਪ ਲੜਨ ਦੇ ਨਾਲ।
ਹੂੰ
ਆਏ ਮੇਰਿਆ ਪੁੱਤਾ ਆ
ਸੱਪ ਅੱਜ ਕੱਲ੍ਹ,
ਪੂਰਾ ਪੂਰਾ ਕਦੋਂ ਹੋਇਆ ਵਾ?
ਜਾ।
ਰਾਤ ਨੂੰ ਡੰਗ ਵੱਜਿਆ ਸੀ, ਪੂਰਾ ਕਦੋਂ ਹੋਇਆ ਮੁੰਡਾ?
ਹਾਂਜੀ,
ਪੂਰਾ ਕਦੋਂ ਹੋਇਆ ਮੁੰਡਾ?
ਤਿੰਨ ਵਜੇ ਡੰਗ ਵੱਜਿਆ, ਸਾਢੇ ਕੁ ਪੰਜ ਵਜੇ, ਸਵਾ ਪੰਜ।
ਮੁੰਡਾ ਮਤਲਬ ਸੱਪ ਕਹਿੰਦੇ ਵੀ ਪੂਰਾ ਹੋ ਗਿਆ ਉਹਦੇ ਨਾਲ।
ਹੂੰ
ਵੀ ਜਦ ਡੰਗ ਮਾਰਦਾ ਸੱਪ, ਕਈਆਂ ਦੇ ਲੜਦਾ ਆ, ਕਈਆਂ ਨੂੰ ਜ਼ਹਿਰ ਜ਼ਿਆਦਾ ਚੜ੍ਹ ਜਾਂਦੀ ਹੈ ਜਾਂ ਕਿੱਦਾਂ ਗੱਲਬਾਤ ਹੈਗੀ, ਜ਼ਿਆਦਾ ਜ਼ਹਿਰੀਲਾ ਹੁੰਦਾ ਫਿਰ ਬੰਦਾ ਜਦੇ ਵੀ ਪੂਰਾ ਹੋ ਜਾਂਦਾ।
ਆਏ
ਜਿੱਦਾਂ ਹੁਣ ਬੱਚਾ ਵੀ ਪੂਰਾ ਹੋ ਗਿਆ।
ਹੂੰ
ਕਈ ਵਾਰੀ ਸਾਡੇ ਮੇਰੇ ਨਾਲ ਵੀ ਬਹੁਤ ਇਹ ਕਈ ਵਾਰੀ ਗੱਲਬਾਤ ਹੋਈ ਮੇਰੇ ਲੱਤ 'ਤੇ ਅੱਜ ਤੋਂ ਕਈ ਸਾਲ ਪਹਿਲਾਂ ਵੀ ਇੱਦਾਂ ਡੰਗ ਮਾਰਿਆ ਸੀ ਵੀ ਮੇਰੀ ਬਚਣ ਦੀ ਆਸ ਨਹੀਂ ਰਹੀ। ਮੈਨੂੰ ਚੱਕ ਕੇ ਈ ਐਸ I admit ਕਰਾਇਆ।
ਇਹਨਾਂ ਨੂੰ ਸਾਫ਼ ਸਫਾਈ ਕਰਨੀ ਚਾਹੀਦੀ ਆ।
ਉੱਥੇ ਅੰਦਰ ਸ਼ਾਮ ਨਗਰ ਤੋਂ ਇੱਕ ਜਨਰੇਟਰ ਬਣਾਉਂਦੇ ਸੀ, ਉਹ ਇਹਦਾ ਇਲਾਜ ਕਰਦੇ, ਉਹ ਆਏ, ਉਹਨਾਂ ਨੇ ਇਲਾਜ ਕੀਤਾ, ਕੁਛ ਹੋਸਪਿਟਲ ਵਾਲਿਆਂ ਨੇ ਮੇਰੀ ਮਦਦ ਕੀਤੀ।
ਏ
ਫਿਰ ਉੱਥੋਂ ਛੁੱਟੀ ਹੋਣ ਦੇ ਬਾਅਦ ਟਿੱਬੇ ਜਾ ਕੇ ਮੱਥਾ ਟੇਕਿਆ, ਥੌਲਾ ਕਰਵਾਇਆ, ਉੱਥੋਂ ਫਿਰ ਇਹ ਇਲਾਜ ਹੋਇਆ ਇਹਦਾ।
ਹੂੰ ਅੱਛਾ, ਇਸ ਤਰ੍ਹਾਂ ਦੇ ਸਾਫ ਸਫਾਈ ਵੱਲ ਨਹੀਂ ਧਿਆਨ ਦਿੱਤਾ ਜਾ ਰਿਹਾ, ਇਹੀ ਮੇਨ ਕਾਰਨ ਮੰਨਿਆ ਜਾ ਰਿਹਾ ਹੈਗਾ ਵੀ ਬਰੋਟਾ ਰੋਡ ਤੇ।
ਨਗਰ ਨਿਗਮ ਨਗਰ ਨਿਗਮ ਨੂੰ ਇੱਧਰ ਧਿਆਨ ਦੇਣਾ ਚਾਹੀਦਾ ਜੀ। ਅੱਜ ਤਾਂ ਸਾਡਾ ਪੁੱਤ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਨਾ ਜਾਵੇ।
ਪ੍ਰਸ਼ਾਸਨ ਦੀ ਗਲਤੀ ਹੈ ਜੀ ਇਹ ਤਾਂ। ਇਹ ਤਾਂ ਪ੍ਰਸ਼ਾਸਨ ਦੀ ਗਲਤੀ ਆ, ਨਹਿਰ ਦੇ ਆਲੇ ਦੁਆਲੇ ਜੰਗਲਾਤ ਬਣਿਆ ਹੋਇਆ।
ਸਾਡਾ ਗਿਆ, ਕਿਸੇ ਹੋਰ ਦਾ ਨਾ ਜਾਵੇ। ਨਹਿਰ ਤੇ ਦੇਖੋ ਤਾਂ ਸਹੀ ਕਿੰਨੀਆਂ ਕਿੰਨੀਆਂ ਝਾੜੀਆਂ ਤੇ ਕੀ ਕੁਛ ਹੋਇਆ ਫਿਰਦਾ।
ਹਰ ਕਿਤੇ ਸੱਪ ਹੀ ਸੱਪ ਹੋਣਗੇ। ਅੱਜ ਕੱਲ੍ਹ ਤਾਂ ਮੌਸਮ ਵੀ ਮੀਂਹ ਵਾਲਾ ਵਾ, ਸੱਪ ਤਾਂ ਜ਼ਰੂਰ ਹੈਗੇ ਆ ਜੀ। ਪ੍ਰਸ਼ਾਸਨ ਨੂੰ ਚਾਹੀਦਾ ਇੱਧਰ ਨੇ ਇਹਨਾਂ ਦੀਆਂ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਣਾ।
ਕੀ ਨਾਮ ਸੀ ਸਰ ਤੁਹਾਡਾ?
ਮੇਰਾ ਨਾਮ ਕਰਨਦੀਪ ਸਿੰਘ ਆ ਜੀ।
ਹੁਣ ਬੋਡੀ ਹੈ ਤੁਹਾਡੇ ਕੋਲ, ਸੰਸਕਾਰ ਕਦੋਂ ਕਰੋਗੇ?
ਸੰਸਕਾਰ ਜੀ ਬਾਹਰ ਗਏ ਹੋਏ ਸੀਗੇ ਮੇਰੀ ਦਾਦੀ ਜੀ, ਇਹਦੇ ਨਾਨਾ ਜੀ, ਨਾਨੀ ਜੀ, ਉਹ ਆਉਣਗੇ ਤੇ ਕੱਲ੍ਹ ਨੂੰ ਸ਼ਾਮ ਨੂੰ ਸੰਸਕਾਰ ਕਰਾਂਗੇ ਜਾਂ ਪਰਸੋਂ ਸਵੇਰੇ ਕਰਾਂਗੇ ਜੀ।
ਮੈਂ ਤੇ ਦਸ ਦਸ ਥੱਕ ਗਈ, ਮੇਰਾ ਪੁੱਤ ਕਿਹੜਾ ਆਉਂਦਿਆ ਵਾਪਸ। ਮੈਂ ਮੇਰਾ ਪੁੱਤ ਗਿਆਰਾਂ ਮਹੀਨਿਆਂ ਦਾ ਸੀ।
ਕਿੰਨੇ ਸਾਲ ਦਾ ਸੀ?
ਮੇਰਾ ਪੁੱਤ ਗਿਆਰਾਂ ਮਹੀਨਿਆਂ ਦਾ ਸੀ।
ਕਦੋਂ ਪਤਾ ਲੱਗਿਆ ਸੀਗਾ ਬਈ?
ਤਿੰਨ ਵਜੇ ਮੇਰੇ ਪੁੱਤ ਨੂੰ ਸੱਪ ਲੜਿਆ, ਮੈਨੂੰ ਉਦੋਂ ਹੀ ਪਤਾ ਲੱਗ ਗਿਆ। ਮੈਂ ਲੈ ਕੇ ਭੱਜੀ ਪਰ ਮੇਰਾ ਪੁੱਤ ਨਹੀਂ ਬਚਿਆ।
ਤੜਕੇ ਦੇ ਤਾਂ ਤਿੰਨ ਵਜੇ ਅੱਜ ਤੜਕੇ।
ਅੰਮ੍ਰਿਤ ਵੇਲੇ ਬਾਬਿਆਂ ਨੇ ਮੇਰੀ ਜੋਤ ਬੁਝਾਤੀ, ਮੈਂ ਉਹਦੀ ਜੋਤ ਲਾਉਂਦੀ, ਉਹਨੇ ਮੇਰੀ ਜੋਤ ਬੁਝਾਤੀ। ਮੇਰਾ ਫਤਿਹ ਲੈ ਕੇ, ਮੇਰਾ ਫਤਿਹ ਇੰਨਾ ਹੀ ਸੋਹਣਾ ਲੱਗਦਾ ਸੀ ਉਹਨਾਂ ਨੂੰ। ਮੇਰਾ ਫਤਿਹ ਚਲਾ ਗਿਆ, ਮੇਰਾ ਫਤਿਹ ਚਲਾ ਗਿਆ।
ਰੱਬ ਨੂੰ ਰੱਬ ਨੂੰ ਸਬਰ ਕਰ।
ਤੁਸੀਂ ਦੇਖਿਆ ਸੀਗਾ ਵੀ ਇਹ ਕਿ ਸੱਪ ਸੀਗਾ ਜਿਹੜਾ? ਕਿੱਡਾ?
ਸੱਪ ਸਾਡੇ ਬਿਸਤਰੇ ਤੇ ਹੀ, ਸੱਪ ਮੇਰੇ ਉੱਤੋਂ ਦੀ ਲੰਘਿਆ।
ਇਹਦੇ ਉੱਤੋਂ ਦੀ ਛਾਲ ਮਾਰ ਕੇ ਤੇ ਫਿਰ ਗਾੜੀ ਬੱਚੇ ਨੂੰ ਡੰਗ ਮਾਰਿਆ।
ਹਾਂਜੀ, ਕਿਵੇਂ ਹੋਇਆ ਸੀ?
ਹਾਂਜੀ।
ਕਿਵੇਂ ਹੋਇਆ ਸੀ, ਕੀ ਕੁਛ?
ਚੀਕ ਮਾਰੀ ਮੁੰਡੇ ਨੇ ਜਦੋਂ ਦੰਦੀ ਵੱਢੀ ਇੱਥੇ ਕੰਨ ਤੇ।
ਹੂੰ ਇਕੱਠੇ ਹੀ ਪਏ ਸੀਗੇ ਉਦੋਂ ਸਾਰੇ?
ਇਕੱਠੇ ਇਕੱਠੇ ਹੀ ਸੀ।
ਹੂੰ ਕਿੱਡਾ ਕੁ ਵੱਡਾ ਸੀਗਾ ਸੱਪ?
ਹਾਂਜੀ। ਸੱਪ ਵਾਡਾ ਤਗੜਾ ਸੀ, ਮੋਟਾ। ਹਾਂ।
ਕਿੰਨੇ ਮਹੀਨੇ ਦਾ ਸੀ ਬੱਚਾ?
ਗਿਆਰਾਂ ਮਹੀਨਿਆਂ ਦਾ, ਗਿਆਰ੍ਹਵਾਂ ਚੜ੍ਹਿਆ। ਫਤਿਹ ਫਤਿਹ ਸਿੰਘ
ਫਤਿਹਵੀਰ ਸਿੰਘ, ਫਤਿਹਵੀਰ, ਫਤਿਹਵੀਰ ਮੇਰੇ ਪੁੱਤ ਦਾ ਨਾਂ।
ਫਤਿਹ ਰੱਖਿਆ ਸੀ ਨਾਂ ਤੇ ਨਾਂ ਤੇ ਗੁਰੂਆਂ ਵਾਲੇ ਰੱਖਿਆ ਸੀ।
ਮੇਰੇ ਪੁੱਤ ਦਾ ਨਾਂ ਫਤਿਹਵੀਰ ਸੀ, ਫਤਿਹ। ਮੇਰਾ ਪੁੱਤ ਮੈਨੂੰ ਫਤਿਹ ਵੀ ਬੁਲਾਉਂਦਾ ਸੀ।
ਨਿੱਕਾ ਜਿਹਾ ਹੀ ਫਤਿਹ ਬੁਲਾਉਂਦਾ ਸੀ।
ਮੇਰਾ ਪੁੱਤ ਬੋਲਦਾ ਨਹੀਂ ਸੀ ਪਰ ਸਭ ਕੁਝ ਕਰਦਾ ਸੀ। ਫਤਿਹ ਹੱਥ ਜੋੜਦਾ, ਸਤਿ ਸ਼੍ਰੀ ਅਕਾਲ ਬੁਲਾਉਂਦਾ ਏ।
ਬਸ ਪੁੱਤ ਬਸ।
ਅੰਕਲ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਧੁੰਨਾ ਜੀ।
ਕੀ ਹੋਇਆ ਸੀਗਾ ਉਦੋਂ? ਅਹ, ਕਿੱਡਾ ਕੁ ਵੱਡਾ ਸੱਪ ਸੀਗਾ ਜਿਹੜਾ ਆਇਆ ਸੀਗਾ ਤੇ?
ਇਹ ਰਾਤ ਦਾ ਸਮਾਂ ਤਿੰਨ ਕੁ ਵਜੇ ਦਾ ਸੀ ਜਦੋਂ ਸੱਪ ਨੇ ਇਹਨਾਂ ਨੂੰ, ਬੱਚੇ ਨੂੰ ਡੱਸਿਆ। ਦਸ ਕੁ ਮਹੀਨੇ ਦਾ ਬੱਚਾ ਸੀਗਾ।
ਹੂੰ
ਤੋ ਇਹਨਾਂ ਨੇ ਅ, ਉਹਦੇ ਟ੍ਰੀਟਮੈਂਟ ਵਾਸਤੇ ਸਿਵਲ ਹਸਪਤਾਲ 'ਚ ਵੀ ਗਏ ਆ। ਸਿਵਲ ਹਸਪਤਾਲ ਵਾਲਿਆਂ ਨੇ ਆਪਣਾ ਸੀ ਐਮ ਸੀ ਵੀ ਰੈਫਰ ਕੀਤਾ।
ਹੂੰ
ਉਹ ਦੋ ਢਾਈ ਘੰਟੇ ਦੇ ਵਿੱਚ ਵਿੱਚ ਹੀ ਮੈਂ ਕਿ ਬੱਚੇ ਦੀ ਮੌਤ ਹੋ ਗਈ ਆ।
ਹੂੰ
ਪ੍ਰਸ਼ਾਸਨ ਦੀ ਇਹ ਗਲਤੀ ਆ ਕਿ ਆਲੇ ਦੁਆਲੇ ਦਾ ਜਿਹੜਾ ਕੂੜਾ ਕਰਕਟ ਆ, ਉਹਦੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ।
ਹੂੰ
ਤੋ ਸਫਾਈ ਕਰਮਚਾਰੀ ਵੀ ਇਹਦਾ ਧਿਆਨ ਦੇਣ, ਪ੍ਰਸ਼ਾਸਨ ਵੀ ਧਿਆਨ ਦੇਣ। ਲਾਗੇ ਨਹਿਰ ਲੱਗਦੀ ਆ, ਬਿਲਕੁਲ ਜੰਗਲਾਤ ਦਾ ਮਹਿਕਮਾ ਹੈਗਾ ਬਣਿਆ ਹੋਇਆ।
ਹੂੰ
ਜੰਗਲਾਤ ਦੇ ਮਹਿਕਮੇ ਨੂੰ ਚਾਹੀਦਾ ਹੈ ਇਹਦੇ ਖਾ ਕੇ ਖਾਸ ਕਰਕੇ ਧਿਆਨ ਰੱਖਣਾ, ਕੱਲ੍ਹ ਨੂੰ ਹੋਰ ਵੀ ਕੋਈ ਮੰਦਭਾਗੀ ਘਟਨਾ ਘਟ ਸਕਦੀ ਆ।
ਹੂੰ
ਅਤੇ ਸੋ ਇਹ ਪ੍ਰਸ਼ਾਸਨ ਦੀ ਨੈਗਲੀਜੈਂਸੀ ਹੈਗੀ ਆ।
ਹੂੰ
ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਇੱਦਾਂ ਦੀ ਜਿਹੜਾ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਕੋਈ ਹੋਰ ਵੀ ਨੁਕਸਾਨ ਹੋਵੇ।
ਅੱਜ ਸਾਡੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ।
ਆ ਸਾਡੇ ਬੱਚੇ ਨਾਲ, ਆ ਸਾਡੇ ਬੱਚਿਆਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ। ਇਹ ਪ੍ਰਸ਼ਾਸਨ ਦੀ ਸਰਾਸਰ ਅਣਗਹਿਲੀ ਹੈਗੀ ਆ। ਤੋ ਮੈਂ ਹਲਕੇ ਦੀ ਮੈਡਮ ਸੀਨਾ ਹੈਗੀ ਆ, ਉਹਨੂੰ ਬੇਨਤੀ ਕਰਦਾ ਹਾਂ ਕਿ ਲੈ ਵੀ ਇਹ ਇਹਨਾਂ ਦਾ ਜਿਹੜਾ ਜੰਗਲਾਤ ਦਾ ਜੋ ਵੀ ਹੈਗਾ ਨਹਿਰ ਦੇ ਆਲੇ ਦੁਆਲੇ ਇਹਨੂੰ ਸਾਫ਼ ਕੀਤਾ ਜਾਵੇ, ਔਰ ਤਾਂ ਕਿ ਪਬਲਿਕ ਇਹ ਤੋਂ ਰਾਹਤ ਮਿਲੇ, ਪਬਲਿਕ ਨੂੰ ਰਾਹਤ ਮਿਲੇ ਤਾਂ ਕਿ।
ਪਰ ਜਿਵੇਂ ਗੱਲ ਕਰੀਏ, ਜਿਵੇਂ ਕਿਸੇ ਦੇ ਪ੍ਰਾਈਵੇਟ ਆਪਣੇ ਪਲਾਟ ਹੁੰਦੇ ਆ ਜਾਂ ਫਿਰ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਉਹ ਵੀ ਸਾਫ਼ ਸਫਾਈ ਨਹੀਂ ਰੱਖਦੇ, ਇਹਨੂੰ ਬਾਉਂਡਰੀ ਕਰਕੇ ਰੱਖਣੀ ਚਾਹੀਦੀ ਤਾਂ ਕਿ ਕਿਤੇ ਨਾ ਕਿਤੇ ਇਹਨਾਂ ਹਾਦਸਿਆਂ 'ਚ ਕਮੀ ਜ਼ਰੂਰ ਆਏਗੀ ਫਿਰ।
ਇਹ ਤੇ ਜੀ ਉਹ ਜਿਹੜੇ ਜਿਨ੍ਹਾਂ ਦੇ ਪਲਾਟ ਖਾਲੀ ਪਏ ਹੈ, ਉਹਨਾਂ ਨੂੰ ਚਾਹੀਦਾ ਇਹਨਾਂ ਨੂੰ ਬਾਉਂਡਰੀ ਕਰਕੇ ਰੱਖਣੀ ਚਾਹੀਦੀ ਆ, ਸਾਫ਼ ਸਫਾਈਆ ਕਰਨਾ ਚਾਹੀਦਾ। ਬਰਸਾਤਾਂ ਦੇ ਮੌਸਮ ਆ, ਸੱਪਾਂ ਦਾ ਅੱਜ ਕੱਲ੍ਹ ਸੀਜ਼ਨ ਹੀ ਹੈਗਾ, ਮਤਲਬ ਸੱਪ ਖੁੱਡਾਂ 'ਚੋਂ ਨਿਕਲਦੇ ਹੈਗੇ ਆ ਅਤੇ ਆਮ ਸੜਕਾਂ ਦੇ ਰੂਟੀਨ 'ਤੇ ਸਵੇਰੇ ਸੈਰ ਕਰਨ ਜਾਈਦਾ, ਦੇਖੀਦਾ ਕਿ ਆਮ ਸੜਕਾਂ 'ਤੇ ਤੁਰੇ ਫਿਰਦੇ ਸੱਪ। ਅਤੇ ਲੇਕਿਨ ਹੈ ਤਾਂ ਚਲੋ ਇਹ ਕੁਦਰਤ ਦੀ ਦੇਣ ਹੈਗੀ ਆ, ਲੇਕਿਨ ਇਹ 'ਤੇ ਜੋ ਜਿੰਨਾ ਵੀ ਹੁੰਦਾ ਪ੍ਰਸ਼ਾਸਨ ਨੂੰ ਇਹਦੇ ਬਾਰੇ ਮੈਂ ਕਿ ਧਿਆਨ ਦੇਣਾ ਚਾਹੀਦਾ।
ਰੋਕ ਲੱਗ ਸਕਦੀ ਹੈ।